ਭਾਰਤੀ ਕਿਸਾਨ ਯੂਨੀਅਨ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਦੇ ਮਟਕਾ ਚੌਂਕ ਵਿਖੇ ਅੱਜ ਧਰਨਾ ਦੇਣ ਲਈ ਰਵਾਨਾ ਹੋਣਾ ਸੀ। ਪੁਲਿਸ ਵੱਲੋਂ ਪੰਜਾਬ ਭਰ ਵਿੱਚ ਨਾਕੇ ਲਗਾ ਕੇ ਕਿਸਾਨ ਜਥੇਬੰਦੀਆਂ ਨੂੰ ਚੰਡੀਗੜ੍ਹ ਜਾਣ ਤੋਂ ਰੋਕਣ ਲਈ ਮਜਬੂਰ ਕਰ ਦਿੱਤਾ, ਜਿਸ ਦੇ ਤਹਿਤ ਨਾਭਾ ਦੇ ਆਲੇ-ਦੁਆਲੇ ਰਾਤ ਤੋਂ ਹੀ ਭਾਰੀ ਪੁਲਿਸ ਫੋਰਸ ਨਾਲ ਨਾਕਾਬੰਦੀ ਕਰਕੇ ਚੈਕਿੰਗ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ, ਪਰ ਨਾਕੇਬੰਦੀ ਦੌਰਾਨ ਕੋਈ ਵੀ ਕਿਸਾਨ ਆਗੂ ਗ੍ਰਿਫਤਾਰ ਨਹੀਂ ਕੀਤਾ ਗਿਆ। ਐਸਪੀ ਪਟਿਆਲਾ ਮਨਜੀਤ ਸਿੰਘ ਬਰਾੜ ਨੇ ਕਿਹਾ।
ਭਾਰਤੀ ਕਿਸਾਨ ਯੂਨੀਅਨ ਦਾ ਅੱਜ ਮਟਕਾ ਚੌਂਕ ਧਰਨਾ ਸੀਗਾ, ਉਹਦੇ ਸੰਬੰਧ ਵਿੱਚ ਨਾਕੇ ਲਾਏ ਹੈਗੇ।
ਕਿੰਨੀ ਗ੍ਰਿਫਤਾਰੀ ਹੋਈ ਹੈ ਗ੍ਰਿਫਤਾਰ ਤੇ ਕਿਸਾਨ?
ਨਾ, ਗ੍ਰਿਫਤਾਰੀ ਕੋਈ ਨਹੀਂ ਹੋਈ ਜੀ, ਅਜੇ ਕੋਈ ਆਇਆ ਹੀ ਨਹੀਂ ਗਾ ਜੀ।
ਜਿਹਦੇ 'ਚ ਕਿੰਨੇ ਜਿਹੜੇ ਹੈਗੇ ਨਾਕੇ ਤੇ ਕਿੰਨੀ ਪੁਲਿਸ ਤੈਨਾਤ ਹੈ?
ਨਾਕੇ ਤਾਂ ਅੱਡੋ ਅੱਡ ਆ, ਪਰ ਇੱਥੇ ਸੌ ਦੇ ਕਰੀਬ ਮੁਲਾਜ਼ਮ ਹੈਗੇ ਆ। ਇੱਕ ਡੀਐਸਪੀ, ਤਿੰਨ ਐਸਐਚਓ, ਇੱਕ ਫੋਕਲ ਜੀ।
Triple seven Zee News ਲਈ ਨਾਭਾ ਤੋਂ ਸੁਖਚੈਨ ਲੁਬਾਣਾ ਦੀ ਰਿਪੋਰਟ।